ਪਿੰਡ ਦੁਬਲੀ ਵਿਖੇ ਫਿਰੋਤੀ ਨਾ ਦੇਣ ਤੇ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨ ਵੱਲੋਂ ਗੋਲੀਆਂ ਮਾਰ ਕੇ ਕੀਤਾ ਵਿਅਕਤੀ ਦਾ ਕਤਲ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਦੁਬਲੀ ਵਿਖੇ ਅੱਜ ਦੁਕਾਨ ਤੇ ਬੈਠੇ ਇੱਕ ਵਿਅਕਤੀ ਦਾ ਮੋਟਰਸਾਈਕਲ ਤੇ ਆਏ ਅਣਪਛਾਤੇ ਨੌਜਵਾਨ ਵੱਲੋਂ ਦੁਕਾਨ ਵਿੱਚ ਦਾਖਲ ਹੋ ਕੇ ਸ਼ਰੇਆਮ ਗੋਲੀਆਂ ਮਾਰ ਕੇ ਕੀ- ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਉਸ ਦੀ ਪਹਿਚਾਣ ਜਸਵੰਤ ਸਿੰਘ ਬਿੱਟੂ ਆੜ੍ਹਤੀਆ ਦੇ ਰੂਪ ਵਿੱਚ ਹੋਈ ਹੈ। ਦੁਕਾਨ ਵਿੱਚ ਦਾਖਲ ਹੋ ਕੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੋਟਰਸਾਈਕਲ ਤੇ ਫਰਾਰ ਹੋਣ ਦੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੱਤਰਕਾਰ ਅਮਰਿਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਜੀ ਭਾਈ ਆਪਣਾ?
ਆਪਣਾ ਨਾਮ ਬਲਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਦੁੱਬਲੀ ਜੀ।
ਕੀ ਮਸਲਾ ਆ ਆੜਾ ਗੋਲੀਆਂ ਚੱਲੀਆਂ ਤੇ?
ਆਇਆ ਨਹੀਂ, ਮਸਲਾ ਕੀ, ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ ਮਗਰ, ਐਸੇ ਮੰਗਦੇ ਸੀ।
ਅੱਛਾ ਜੀ।
ਕਦੀ ਕਦੇ ਮਾਤਰ ਵਿਚਾਰਾ ਬੰਦਾ, ਚਲੋ ਬੰਦਾ ਸ਼ਰੀਫ ਸੀ, ਸਾਰੇ ਪਿੰਡ ਦਾ ਸਾਂਝਾ ਸੀ ਇਹ। ਕਦੀ ਕਿਸੇ ਨੂੰ ਇਹਨੇ ਕੋਈ ਗਰੀਬ ਆ ਗਿਆ, ਗੁਰਬਾ ਆ ਗਿਆ, ਕੋਈ ਲੈਣੇ ਵਾਲਾ, ਕੋਈ ਦੇਣ ਵਾਲਾ, ਕੋਈ ਉਦਾਂ ਫ੍ਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋੜਦਾ ਨਹੀਂ ਸੀ। ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ਧੱਕਾ ਆ। ਵਿਚਾਰਾ ਬੈਠਾ ਸੀ ਦੁਕਾਨ 'ਚ, ਹਿਸਾਬ ਕਰਨ ਦੇ ਆਏ ਆ ਦੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ, ਇੱਕ ਮਾਰ ਕੇ ਗਾਂਹ ਗਏ ਨੇ।
ਇਹ ਜਿਹੜਾ ਜਿਹਦੀ ਮੌਤ ਹੋਈ ਹੈ, ਇਹਦਾ ਕੀ ਨਾਂ ਕੀ ਇਹਨਾਂ ਦਾ?
ਇਹਦੇ ਨਾਲ ਉਤਰਾਂ ਦੇ ਬਿੱਟੂ ਬਿੱਟੂ ਆਂਦੇ, ਉਤਰਾਂ ਸਿੱਧੇ ਨਾਂ ਦਾ ਪਤਾ ਨਹੀਂ ਕੀ ਆ, ਬਿੱਟੂ ਬਿੱਟੂ ਸਿੰਘ।
ਕਿੰਨੀ ਕੁ ਉਮਰ ਕਿੰਨੀ ਕੁ ਉਹਦੀ?
ਉਮਰ ਹੋਊਗੀ ਤੀਹ ਪੈਂਤੀ ਸਾਲ ਦੀ ਉਮਰ, ਚਾਲੀ ਦੀ ਹੋਊਗੀ ਇਹਦੀ, ਚਾਲੀ ਕੁ ਸਾਲ ਦੀ ਉਮਰ ਹੋਊਗੀ।
ਇਹ ਕੀ ਮਸਲਾ ਕੋਈ ਫਰੋਤੀ ਫਰੂਤੀ ਦਾ?
ਹਾਂ, ਫਰੋਤੀ ਮੰਗਦੇ ਸੀ ਇਤੋਂ ਵਿਚਾਰੇ।
ਕੋਈ ਪਤਾ ਲੱਗਾ ਕੌਣ ਮੰਗਦਾ?
ਨਹੀਂ ਪਤਾ, ਨਹੀਂ, ਇੰਨਾ ਨਹੀਂ ਪਤਾ ਵੀ ਕੌਣ ਮੰਗਦਾ ਸੀ, ਕੌਣ ਨਹੀਂ ਮੰਗਦਾ। ਇਹਨਾਂ ਵੀ ਚਲੋ ਆਪਦਾ ਬੰਦੋਬਸਤ ਕਰੀ ਫਿਰਦੇ ਸੀ, ਪਰ ਹੁਣ ਆਏ ਦੋ ਜਣੇ ਤੇ ਬੈਠਾ ਸੀ ਦੁਕਾਨ ਤੇ।